ਦੋਸਤੋ, ਚੌਵੀ ਦੀ ਚੋਣ ਬਿਲਕੁਲ ਲੋਕਾਂ ਦੇ ਬਰੂਹਾਂ ਤੇ ਖੜੀ ਹੈ ਤੇ ਸਾਰੀਆਂ ਸਿਆਸੀ ਪਾਰਟੀਆਂ ਪੱਬਾਂ ਭਾਰ ਨੇ ਕਿ ਅਸੀਂ ਕਿਸੇ ਵੀ ਤਰਫੋਂ ਪਿੱਛੇ ਨਾ ਰਹਿ ਜਾਈਏ। ਦੇਸ਼ ਦੇ ਵਿੱਚ ਵੱਡੀ ਪਾਰਟੀ ਇਸ ਸਮੇਂ BJP ਹੈ, BJP ਦੀ ਸੱਤਾ ਤੇ BJP ਕੋਲੇ ਡੰਡਾ। Congress ਪਾਰਟੀ ਨੇ ਬਥੇਰੇ ਗੱਠਜੋੜ ਕੀਤੇ, ਇੰਡੀਆ ਅਲਾਇੰਸ ਬਣਾਏ ਕਿ ਇਸ ਵਾਰ ਅਸੀਂ BJP ਨੂੰ ਪਾਸੇ ਕਰ ਦੇਣਾ, ਇਸ ਵਾਰ ਸੱਤਾ ਦੇ ਵਿੱਚ ਅਸੀਂ ਆ ਜਾਣਾ। ਭਾਵੇਂ Rahul Gandhi ਕਹਿੰਦੇ ਸੀ ਕਿ ਪ੍ਰਧਾਨ ਮੰਤਰੀ ਮੈਂ ਬਣਦਾ ਨਹੀਂ, ਪ੍ਰਧਾਨ ਮੰਤਰੀ ਬਣਨ ਦੀ ਮੇਰੀ ਕੋਈ ਤਮੰਨਾ ਨਹੀਂ, ਪਰ ਨਿਤਿਸ਼ ਕੁਮਾਰ ਚਲੇ ਗਏ, ਮਮਤਾ ਹੋਰਾਂ ਦਾ ਆਪਣਾ ਵੱਖਰਾ ਹੋ ਗਿਆ, ਉਹ ਗੱਠਜੋੜ ਕਿਤੇ ਨਾ ਕਿਤੇ ਕਮਜ਼ੋਰ ਪੈਂਦਾ ਹੋਇਆ ਨਜ਼ਰ ਆਇਆ। ਤੇ BJP ਵੀ ਆਪਣੇ ਕੈਂਡੀਡੇਟ ਅਨਾਉਂਸ ਕਰ ਰਹੀ ਆ, Congress ਵੀ ਆਪਣੇ ਕੈਂਡੀਡੇਟ ਅਨਾਉਂਸ ਕਰ ਰਹੀ ਆ। ਸਾਰੀ ਸਿਆਸੀ ਪਾਰਟੀਆਂ ਦੀਆਂ ਤਿਆਰੀਆਂ ਨੇ ਤੇ ਇਹਨਾਂ ਤਿਆਰੀਆਂ ਦੇ ਵਿੱਚ ਜਦੋਂ ਰੂਲਿੰਗ ਧਿਰ BJP ਵੱਲੋਂ ਕੋਈ ਵੀ ਕਾਨੂੰਨ, ਕੋਈ ਵੀ ਲਾ ਲੈ ਕੇ ਆਂਦਾ ਜਾ ਰਿਹਾ, ਤਾਂ ਜਿਹੜੀਆਂ ਸਿਆਸੀ ਧਿਰਾਂ ਨੇ ਉਹ ਸਾਰੀਆਂ ਇਹਨੂੰ ਚੋਣਾਂ ਦੇ ਨਾਲ ਜੋੜ ਰਹੀਆਂ ਨੇ। ਜਿਵੇਂ ਸੀ ਏ ਏ ਪਾਸ ਤਾਂ ਉੱਨੀ ਦੇ ਵਿੱਚ ਹੋ ਗਿਆ ਸੀ, ਨੋਟੀਫਿਕੇਸ਼ਨ ਹੁਣ ਕੀਤੀ ਹੈ BJP ਨੇ, ਤੇ ਸਿਆਸੀ ਧਿਰਾਂ ਕਹਿੰਦੀਆਂ ਨੇ ਕਿ ਇਹ ਚੁਣਾਵੀ ਇੱਕ ਏਜੰਡਾ, ਇਹ ਚੁਣਾਵੀ ਇੱਕ ਪੈਂਤੜਾ, ਵੋਟਾਂ ਕਰਕੇ ਸਾਰਾ ਕੁਝ ਕੀਤਾ। ਅਰਵਿੰਦ Kejriwal ਸਾਹਿਬ ਦੋ ਕਦਮ ਅੱਗੇ ਚਲੇ ਗਏ ਚੁਣਾਵੀ ਏਜੰਡੇ ਤੋਂ, ਉਹਨਾਂ ਨੇ ਵੱਡੇ ਐਲੀਗੇਸ਼ਨ ਲਾਏ ਨੇ BJP ਦੇ ਉੱਪਰ ਸੀ ਏ ਏ ਨੂੰ ਲੈ ਕੇ। ਦੂਜੇ ਪਾਸੇ ਕਿਸਾਨੀ ਅੰਦੋਲਨ ਚੱਲਦਾ ਤੇ ਕਿਸਾਨੀ ਅੰਦੋਲਨ ਦੇ ਆਪਣੇ ਪ੍ਰੋਗਰਾਮ ਨੇ, ਉਹ ਵੀ ਕੁਝ ਗੱਲਾਂ ਕਰ ਤੁਹਾਨੂੰ ਦੱਸਾਂਗੇ ਕਿ ਹੁਣ ਉਹਦੇ 'ਚ ਅਪਡੇਟ ਕੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਨੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਅਰਵਿੰਦ Kejriwal ਨੇ ਇੱਕ ਵੱਡਾ ਅਟੈਕ ਕੀਤਾ ਸੀ ਡਬਲ ਏ ਨੂੰ ਲੈ ਕੇ BJP ਦੇ ਉੱਪਰ ਕਿ ਉਹਨਾਂ ਨੇ ਤਾਂ ਕਾਫੀ ਮਤਲਬ ਕਿ ਖੋਜਬੀਨ ਕੀਤੀ ਇਸ ਗੱਲ ਦੇ ਉੱਪਰ ਕਿ ਇਹਦੇ ਵੱਡੇ ਨੁਕਸਾਨ ਹੋਣਗੇ ਰੁਜ਼ਗਾਰ ਨੂੰ ਲੈ ਕੇ, ਜਿਹੜੇ ਲੋਕ ਸ਼ਰਨਾਰਥੀ ਇੱਥੇ ਆਉਣਗੇ ਉਹਨਾਂ ਨੂੰ ਕਿਵੇਂ ਮੈਨੇਜ ਕਰਾਂਗੇ। ਅੱਗੇ ਵੀ ਉਹਨਾਂ ਨੇ ਤਾਂ ਰੇਪ ਤੱਕ ਦੀ ਗੱਲ ਕਰਤੀ, ਸਾਰੀਆਂ ਗੱਲਾਂ ਦੇ ਉੱਪਰ BJP ਨੇ ਕਾਊਂਟਰ ਕੀਤਾ ਕਿ ਇੱਦਾਂ ਦਾ ਕੁਝ ਨਹੀਂ ਹੈਗਾ, Kejriwal ਸਾਹਿਬ ਭੰਬਲ ਭੂਸੇ ਦੇ ਹੈਗੇ ਨੇ, ਉਹ ਪੈਦਾ ਕਰ ਰਹੇ ਨੇ। ਸੋ ਤੁਸੀਂ ਕਿਸ ਤਰੀਕੇ ਦੇ ਨਾਲ ਸਾਰੀ ਗੱਲਬਾਤ ਨੂੰ ਜਾਂਚ ਰਹੇ ਹੋ ਜੀ?
ਦੇਖੋ ਭੰਗੂ ਸਾਹਿਬ, Kejriwal ਸਾਹਿਬ ਦੀ ਬੜੀ ਸਟਰੋਂਗ ਸਟੇਟਮੈਂਟ ਹੈ। ਉਹ ਕਹਿੰਦੇ ਵੀ ਦੇਖੋ, ਅਫਗਾਨਿਸਤਾਨ, ਬੰਗਲਾਦੇਸ਼ ਤੇ ਪਾਕਿਸਤਾਨ ਦੇ ਵਿੱਚ ਜਿਹੜੇ ਮਿਨੋਰਟੀ ਕਮਿਊਨਿਟੀਜ਼ ਨੇ, ਉਹਨਾਂ ਦੇ ਲਗਭਗ ਦੋ ਢਾਈ ਕਰੋੜ ਮੈਂਬਰ ਹੈਗੇ ਨੇ। BJP ਇਹ ਕਹਿ ਰਹੀ ਹੈ ਕਿ ਅਸੀਂ ਦੋ ਹਜ਼ਾਰ ਚੌਦਾਂ ਤੋਂ ਜਿਹੜੇ ਪਹਿਲਾਂ ਆਏ ਸੀ ਉਹਨਾਂ ਨੂੰ ਵੀ ਤੇ ਜਿਹੜੇ ਹੋਰ ਵੀ ਆਉਣਗੇ, ਅਸੀਂ ਉਹਨਾਂ ਨੂੰ ਮਤਲਬ ਸੀ ਏ ਏ ਦੇ ਰਾਹੀਂ ਸਿਟੀਜ਼ਨਸ਼ਿਪ ਦੇ ਦਾਂਗੇ। ਇੱਥੋਂ ਤੱਕ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਘਰ ਦਿੱਤੇ ਜਾਣਗੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ।
ਸੋ ਮਤਲਬ ਰਾਈਟਫੁਲੀ ਉਹ ਉਠਾ ਰਹੇ ਨੇ ਸਵਾਲ ਕਿ ਜੇ ਦੋ ਕਰੋੜ ਕੀ ਇੱਕ ਕਰੋੜ ਵੀ ਆ ਜਾਵੇ, ਅੱਧੇ ਵੀ ਆ ਜਾਣ, ਤਾਂ ਵੀ ਸਾਡੇ ਕੋਲ ਜਗ੍ਹਾ ਕਿੱਥੇ ਹੈ ਵਸਾਉਣ ਦੇ ਲਈ, ਸਾਡੇ ਕੋਲ ਨੌਕਰੀਆਂ ਕਿੱਥੇ ਨੇ, ਸਾਡੇ ਬੱਚਿਆਂ ਦੀਆਂ ਨੌਕਰੀਆਂ ਖੋਹ ਕੇ ਦਿੱਤੀਆਂ ਜਾਣਗੀਆਂ, ਸਾਡੇ ਘਰ ਉਹਨਾਂ ਨੂੰ ਦਿੱਤੇ ਜਾਣਗੇ। ਬੜਾ ਉਹਨਾਂ ਨੇ ਇਮੋਸ਼ਨਲ, ਜਿਵੇਂ Kejriwal ਸਾਹਿਬ ਕਰਦੇ ਹੁੰਦੇ ਨੇ ਅਕਸਰ। ਫਿਰ ਉਹਨਾਂ ਨੇ ਕਿਹਾ ਕਿ ਕੁਛ ਲੋਕ ਕਹਤੇ ਹੈ, ਉਹ ਕੁਛ ਲੋਕਾਂ ਦਾ ਉਹਨਾਂ ਨੇ ਹਵਾਲਾ ਇਹ ਦਿੱਤਾ ਕਿ ਉਹ ਕਹਿੰਦੇ ਵੀ ਇਹਨਾਂ ਲੋਕਾਂ ਨੂੰ ਇਸ ਤਰੀਕੇ ਨਾਲ ਵਸਾਇਆ ਜਾਊਗਾ ਵੀ ਜਿੱਥੇ BJP ਦੀਆਂ ਵੋਟਾਂ ਘੱਟ ਨੇ ਉੱਥੇ ਉਹਨਾਂ ਨੂੰ ਉਹ ਮਾਈਗ੍ਰੈਂਟਸ ਨੂੰ ਮਤਲਬ ਉਹਨਾਂ ਦੀਆਂ ਕਲੋਨੀਆਂ ਬਣਾ ਕੇ ਪੱਕਾ ਵੋਟ ਬੈਂਕ ਬਣਾ ਲੈਣਗੇ ਤਾਂ ਕਿ BJP ਨੂੰ ਕੋਈ ਹਰਾ ਨਾ ਸਕੇ। ਉਹ 'ਚ ਉਹਨਾਂ ਨੇ ਅਸਾਮ ਦਾ ਹਵਾਲਾ ਦਿੱਤਾ, ਨਾਰਥ ਈਸਟ ਦਾ, ਕਿ ਬੰਗਲਾਦੇਸ਼ ਤੋਂ ਕਿਸ ਤਰ੍ਹਾਂ ਲੋਕ ਆਏ, ਹੋਰ ਲੰਬੀ ਚੌੜੀ ਕਾਫੀ ਮਤਲਬ ਦਲੀਲ ਦਿੱਤੀ ਔਰ ਦਲੀਲ ਠੀਕ ਲੱਗ ਰਹੀ ਹੈ, ਕੋਈ ਐਸੀ ਗੱਲ ਨਹੀਂ ਹੈ। BJP ਨੇ ਕੁਦਰਤੀ ਜਵਾਬ ਦੇਣਾ ਸੀ ਕਿ ਐਵੇਂ ਹੀ ਇਹ ਜੀ ਭਕਾਈ ਮਾਰ ਰਹੇ ਨੇ, ਭੰਬਲ ਭੂਸਾ ਖੜਾ ਕਰ ਰਹੇ ਨੇ, ਜੋ ਵੀ ਉਹਨਾਂ ਦਾ ਸਟਾਈਲ ਹੈਗਾ। ਇਹ ਮੈਨੂੰ ਮਤਲਬ ਉਹਨਾਂ ਦੀ ਗੱਲ ਹੈ ਜਿਹੜੀ ਚਲੋ ਥੋੜ੍ਹੀ ਜਿਹੀ ਵਧਾਈ ਹੋਈ ਹੈ ਬੇਸ਼ੱਕ, ਪਰ ਇਹ ਵਾਜਬ ਲੱਗੀ ਕਿ ਬਿਨਾਂ ਸੋਚੇ ਸਮਝੇ ਇਸ ਤਰੀਕੇ ਦੇ ਨਾਲ ਜਿਹੜਾ ਇਨਫਲਕਸ ਹੈਗਾ ਮਾਈਗ੍ਰੈਂਟਸ ਦਾ ਕਿਸੇ ਪਾਸਿਓਂ ਵੀ, ਇੱਕ ਸਟੇਟ ਤੋਂ ਦੂਜੀ ਸਟੇਟ ਦੇ ਵਿੱਚ ਵੀ, ਉਹ ਪ੍ਰੋਬਲਮਸ ਤਾਂ ਕ੍ਰੀਏਟ ਕਰਦਾ ਹੈ। ਅੱਜ ਅਮਰੀਕਾ ਦੇ ਵਿੱਚ ਪ੍ਰੋਬਲਮ ਇਸੇ ਗੱਲ ਤੇ ਡਿਬੇਟ ਚੱਲ ਰਹੀ ਹੈ, ਸਾਰੇ ਮੁਲਕਾਂ ਦੇ ਵਿੱਚ ਇਹ ਪ੍ਰੋਬਲਮ ਹੈਗੀ ਹੈ ਕਿ ਜਿਹੜੀ ਮਾਈਗ੍ਰੇਸ਼ਨ ਹੈ, ਮਤਲਬ ਇੰਟਰ ਸਟੇਟ ਕਹਿ ਲਓ ਜਾਂ ਇੰਟਰ ਕੰਟਰੀ ਕਹਿ ਲਓ, ਇੰਟਰਨੈਸ਼ਨਲ ਲੈਵਲ ਦੇ ਉੱਪਰ ਹਿਲਜੁਲ ਹੈਗੀ ਹੈ। ਔਰ ਜਿਹੜਾ ਦੋ ਕਿਸਮ ਦੀ ਮਾਈਗ੍ਰੇਸ਼ਨ ਹੋ ਰਹੀ ਹੈ, ਮਾੜਾ ਵੀ ਜਾ ਰਿਹਾ ਤੇ ਬਹੁਤ ਜ਼ਿਆਦਾ ਕੀਮਤੀ ਬੰਦਾ ਵੀ ਜਾ ਰਿਹਾ। ਉਹ ਵੀ ਉਹਨਾਂ ਨੇ ਸਵਾਲ ਖੜਾ ਕੀਤਾ ਕਿ ਸਾਡੇ ਗਿਆਰਾਂ ਲੱਖ ਦੇ ਲਗਭਗ ਜਿਹੜੇ ਇੰਡਸਟਰੀਲਿਸਟ ਨੇ ਜਾਂ ਜਿਹੜੇ ਬਹੁਤ ਸਾਰੇ ਇੰਟਰਪ੍ਰੈਨਿਓਰ ਨੇ, ਉੱਦਮੀ ਲੋਕ ਨੇ, ਉਹ ਬਾਹਰ ਚਲੇ ਗਏ ਨੇ ਛੱਡ ਕੇ। ਜਿਹੜੇ ਇੱਥੇ ਇੰਡਸਟਰੀਆਂ ਚਲਾਉਂਦੇ ਸੀ, ਕੰਮ ਕਰਦੇ ਸੀ ਵਧੀਆ, ਜਿਨ੍ਹਾਂ ਦੇ ਵਿੱਚ ਗੁਣ ਸੀਗੇ, ਇਹ ਕਹਿੰਦੇ ਉਹਨਾਂ ਨੂੰ ਵਾਪਸ ਲੈ ਆਓ ਤੁਸੀਂ, ਜਿਹੜੇ ਕੰਮ ਦੇ ਬੰਦੇ ਨੇ ਉਹਨਾਂ ਨੂੰ ਲੈ ਕੇ ਆਓ, ਤੁਸੀਂ ਨਿਕੰਮੇ ਇਕੱਠੇ ਕਰ ਰਹੇ ਹੋ ਆਲੇ ਦੁਆਲੇ ਦੇ ਮੁਲਕਾਂ ਦੇ ਵਿੱਚੋਂ, ਉਹ ਸਾਡੇ ਲਈ ਬੜੀ ਪ੍ਰੋਬਲਮ ਖੜੀ ਕਰਨਗੇ। ਯਾਰ ਠੀਕ ਵੀ ਹੈ, ਕੋਈ ਗਲਤ ਗੱਲ ਨਹੀਂ ਹੈ। ਪਰ ਇਹ 'ਚ ਸਮੱਸਿਆ ਇੱਕ ਮੈਨੂੰ ਸਮਝ ਨਹੀਂ ਆਈ ਕਿ ਇਹ ਦੋ ਹਜ਼ਾਰ ਉੱਨੀ ਦਾ ਮਸਲਾ ਉੱਠਿਆ ਹੋਇਆ ਹੈ, ਸ਼ਹੀਨ ਬਾਗ ਦੇ ਵਿੱਚ ਐਡਾ ਮੋਰਚਾ ਲੱਗਿਆ, ਦਿੱਲੀ ਦੇ ਵਿੱਚ ਹੀ ਲੱਗਿਆ, ਕੋਈ ਦੂਰ ਨਹੀਂ ਸੀ Kejriwal ਦੇ ਘਰ ਤੋਂ। ਇਹਨਾਂ ਨੂੰ ਇਹ ਗਿਆਨ ਕਦੋਂ ਪ੍ਰਾਪਤ ਹੋਇਆ ਕਿ ਇਹਦੇ ਨਾਲ ਆਉਣ ਨਾਲ ਸਮੱਸਿਆਵਾਂ ਖੜੀਆਂ ਹੋ ਜਾਣੀਆਂ? ਸੀ ਏ ਏ ਬਾਰੇ ਇਹਨਾਂ ਨੇ ਆਪਣੀ ਜ਼ੁਬਾਨ ਨਹੀਂ ਖੋਲ੍ਹੀ। ਹੁਣ ਇਹ ਬੜੇ ਜ਼ੋਰ ਸ਼ੋਰ ਦੇ ਨਾਲ, ਧਮਾਕੇ ਦੇ ਨਾਲ ਇਹ ਗੱਲ ਕਹਿ ਰਹੇ ਨੇ। ਇਹ ਥੋੜ੍ਹਾ ਜਿਹਾ ਐਕਸਪਲੇਨ ਕਰਨਾ ਬਣਦਾ ਹੈ ਕਿ ਆਮ ਆਦਮੀ ਪਾਰਟੀ ਹੈ ਜਿਹੜੀ, ਉਹਨਾਂ ਦੀ ਸਮਝ ਕੀ ਚਾਰ ਪੰਜ ਸਾਲ ਲੱਗ ਗਏ ਨੇ ਬਣਨ ਨੂੰ। ਦੋ ਹਜ਼ਾਰ ਉੱਨੀ ਦੇ ਵਿੱਚ ਇਹ ਇਹੀ ਗੱਲਾਂ ਸੀਗੀਆਂ, ਇਹੀ ਕਾਨੂੰਨ ਸੀਗਾ, ਸਾਰਾ ਕੁਛ ਸੀਗਾ। ਇੱਕ ਹੋਰ ਇਹਦੇ ਤੇ ਡਿਬੇਟ ਚੱਲ ਰਹੀ ਹੈ, ਕਾਨੂੰਨ ਦੀ ਵਿਧਾਨਕਤਾ ਦੇ ਉੱਪਰ ਗੱਲ ਚੱਲ ਰਹੀ ਹੈ ਵੀ ਕੀ ਕਨਸਟੀਟਿਊਸ਼ਨਲ ਵੀ ਹੈ ਜਿਹੜਾ ਐਕਟ ਲਿਆਂਦਾ, ਕੀ ਕਨਸਟੀਟਿਊਸ਼ਨ ਦੇ ਦਾਇਰੇ ਤੋਂ ਬਾਹਰ ਹੈ ਜਾਂ ਉਹਦੇ ਅੰਦਰ ਹੀ ਹੈ। ਇਹਦੇ ਤੇ ਬੜੀ ਵੱਡੀ ਡਿਬੇਟ ਆ ਰਹੇ। ਲਾਰਜਲੀ ਜਿਹੜੇ ਲੀਗਲ ਐਕਸਪਰਟ ਨੇ ਉਹ ਕਹਿੰਦੇ ਨੇ ਵੀ ਅਨਕਨਸਟੀਟਿਊਸ਼ਨਲ ਹੈ। ਇੱਕ ਡਿਬੇਟ ਇਹ ਵੀ ਹੈ ਕਿ ਕੀ ਇੰਪਲੀਮੈਂਟ ਹੋ ਵੀ ਸਕਦਾ ਹੈ ਕਿ ਜਾਂ ਐਵੇਂ ਹੀ ਹੈ ਇਹ ਸ਼ੋਸ਼ੇਬਾਜ਼ੀ, ਕਿਉਂਕਿ ਸਾਡੇ ਵਿਧਾਨ ਤਾਂ ਬਹੁਤ ਵੱਡਾ ਹੈ, ਦੁਨੀਆ 'ਚ ਇਹ ਦਾ ਸੰਵਿਧਾਨ ਤਾਂ ਹੈ ਹੀ ਨਹੀਂ ਕਿਤੇ। ਅਸੀਂ ਉਹ 'ਚ ਇੰਨੇ ਇੰਨੇ ਡੈਕੋਰੇਟਿਵ ਲਿਖੇ ਹੋਏ ਨੇ ਕਿ ਕਾਨੂੰਨ ਦੇ ਸਾਹਮਣੇ ਸਭ ਦੀ ਸ਼ਕਤੀ ਬਰਾਬਰ ਹੈ, ਜੇ ਉਹ ਨਿਰਪੱਖ ਫਲਾਣਾ ਟਿੰਗ। ਗਰਾਊਂਡ ਲੈਵਲ ਤੇ ਜਦੋਂ ਅਸੀਂ ਇੰਪਲੀਮੈਂਟੇਸ਼ਨ ਦੇਖਦੇ ਹਾਂ ਉਦੋਂ ਉਲਟ ਹੁੰਦੀ ਆ।
ਸੋ ਇਹ ਥੋੜ੍ਹੀ ਜਿਹੀ ਜ਼ਰੂਰ ਵਿਚਾਰਨ ਵਾਲੀ ਗੱਲ ਹੈਗੀ ਹੈ। ਪਰ ਇਹ ਵੀ Kejriwal ਸਾਹਿਬ ਨੇ ਜਿਹੜਾ ਬਿਆਨ ਦਿੱਤਾ, ਮੈਂ ਸਮਝਦਾ ਫੇਰ ਵੀ welcome ਕਰਨ ਵਾਲਾ ਹੈ, ਠੀਕ ਬਿਆਨ ਹੈ ਉਹ। ਥੋੜ੍ਹਾ ਜਿਹਾ ਮਤਲਬ ਜ਼ਰੂਰ ਭਾਵੁਕਤਾ ਉਹ 'ਚ ਐਡ ਕਰੀ ਹੈ, ਹੋ ਸਕਦਾ ਇੰਨਾ ਨਾ ਹੋਵੇ, ਪਰ ਫਾਇਦਾ ਤਾਂ ਮੁਲਕ ਨੂੰ ਕੋਈ ਨਹੀਂ ਹੋਣਾ। ਇਹ ਤਾਂ ਕਲੀਅਰ ਗੱਲ ਹੈ ਕਿ ਸਾਡਾ ਗਰੀਬ ਮੁਲਕ ਹੈ, ਲੋਕ ਭੁੱਖੇ ਮਰ ਰਹੇ ਨੇ, ਇੱਥੋਂ ਲੋਕ ਉੱਜੜ ਕੇ ਬਾਹਰ ਜਾ ਰਹੇ ਨੇ, ਚੱਜ ਦੇ ਬੰਦੇ ਬਾਹਰ ਜਾ ਰਹੇ ਨੇ, ਅਸੀਂ ਨਿਕੰਮਿਆਂ ਨੂੰ ਇਕੱਠੇ ਕਰ ਰਹੇ ਹਾਂ। ਇਹ ਗੱਲ ਦਾ ਵਿਰੋਧ ਹੋਣਾ ਚਾਹੀਦਾ। ਚਲੋ ਦੇਰ ਆਏ ਦਰੁਸਤ ਆਏ, ਜੋ ਵੀ ਉਹਨਾਂ ਨੇ ਕਿਹਾ ਉਹ ਬਿਲਕੁਲ ਸਹੀ ਹੈ ਉਸ ਹਿਸਾਬ ਦੇ ਨਾਲ।
ਜੀ ਬਿਲਕੁਲ। ਤੇ Rahul Gandhi ਸਾਹਿਬ ਨੇ ਵੀ ਕੁਝ ਕਿਹਾ ਡਾਕਟਰ ਸਾਹਿਬ, ਉਹ ਕਹਿੰਦੇ ਕਿ ਸਰਕਾਰ ਤਾਂ ਸਾਡੀ ਬਣਾਓ, ਪਹਿਲਾਂ ਕਿਸਾਨਾਂ ਨੂੰ ਕਿਹਾ ਸੀ ਕਿ ਐਮ ਐਸ ਪੀ ਦੇਵਾਂਗੇ ਜੇ ਸਾਡੀ ਸਰਕਾਰ ਆ ਗਈ। ਤੇ ਤੁਹਾਨੂੰ ਪਤਾ ਕਿ ਅਰਵਿੰਦ Kejriwal ਸਾਹਿਬ ਤੇ ਪੰਜਾਬ ਦੀ ਸਰਕਾਰ ਜਦੋਂ ਸਰਕਾਰ ਨਹੀਂ ਸੀ ਹੁੰਦੇ, ਹਾਲਾਂਕਿ ਦਿੱਲੀ ਦੇ ਵਿੱਚ ਤਾਂ ਇਹ ਗੱਲ ਅਲਾਉ ਕਰਤੀ ਕਿ ਇੱਕ ਹਜ਼ਾਰ ਰੁਪਏ ਅਸੀਂ ਬੀਬੀਆਂ ਨੂੰ ਦੇ ਕਰਾਂਗੇ, ਤੇ ਇਹਦੇ 'ਚ ਸੌ ਗੁਣਾ ਵਾਧਾ ਕਰਤਾ Rahul Gandhi ਸਾਹਿਬ ਨੇ। ਤੇ ਉਹ ਕਹਿੰਦੇ ਕਿ ਅਸੀਂ ਇੱਕ ਹਜ਼ਾਰ ਨਹੀਂ, ਅਸੀਂ ਇੱਕ ਲੱਖ ਦਿਆ ਕਰਾਂਗੇ, ਪਰ ਦੇ ਅਸੀਂ ਸਾਲ ਦਾ ਕਰਾਂਗੇ, ਮਹੀਨੇ ਦਾ ਨਹੀਂ, ਇਕੱਠਾ ਹੀ ਦੇ ਦਿਆ ਕਰਾਂਗੇ ਅਸੀਂ ਕਿ ਕੰਮ ਆ ਜਾਏ ਬੰਦੇ ਦੇ, ਟੁੱਟਵੇਂ ਪੈਸੇ ਕੰਮ ਨਹੀਂ ਆਉਂਦੇ। ਉਹ ਕਹਿੰਦੇ ਕਿ ਇੱਕ ਲੱਖ ਦੇ ਕਰਾਂਗੇ। ਡਾਕਟਰ ਸਾਹਿਬ, ਐਲਾਨ ਤਾਂ ਵੱਡਾ ਇਹ।
ਦੇਖੋ, Rahul Gandhi ਜੀ ਦਾ ਪਤਾ ਕੀ ਹੈ ਕਿ ਉਹ ਇਮਾਨਦਾਰ ਵਿਅਕਤੀ ਨੇ, ਕਾਫੀ ਸਿੰਸੀਅਰ ਮਤਲਬ ਪਰਸਨ ਨੇ, ਪਰ ਮੇਰਾ ਖਿਆਲ ਹੈ ਕਿ ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਪੋਲੀਟੀਸ਼ੀਅਨ ਨਹੀਂ ਹਨ। ਕਿ ਉਹਨਾਂ ਦੀ ਜਿਹੜੇ ਸਲਾਹਕਾਰ ਨੇ ਨਾ ਅਸਲ ਦੇ ਵਿੱਚ ਉਹ ਇਲੈਕਸ਼ਨ ਦੌਰ ਦੇ ਵਿੱਚ ਉਹਨਾਂ ਨੂੰ ਲਾਰੇ ਲਾਉਣ ਦੀਆਂ ਸਲਾਹਾਂ ਦਿੰਦੇ ਨੇ। ਅੱਛਾ, ਲਾਰੇ ਲਾਉਣ ਦੇ ਵਿੱਚ ਉਹਨਾਂ ਨੇ ਐਮ ਐਸ ਪੀ ਦਾ ਵੀ ਦਿੱਤਾ, ਤੀਹ ਲੱਖ ਨੌਜਵਾਨਾਂ ਨੂੰ ਰੁਜ਼ਗਾਰ ਦਾ ਵੀ ਦਿੱਤਾ ਤੇ ਔਰਤਾਂ ਨੂੰ ਹੁਣ ਇੱਕ ਲੱਖ ਦਾ ਵੀ ਆ ਗਿਆ। ਇਹ ਬਿਲਕੁਲ ਉੱਦਾਂ ਦੀ ਗੱਲ ਹੈ ਅਸਲ ਦੇ ਵਿੱਚ ਕਿ ਜਿਸ ਤਰ੍ਹਾਂ ਨਾ ਕੋਈ ਰੇਹੜੀ ਲਾਈ ਖੜਾ ਹੋਵੇ, ਜਿਵੇਂ Modi ਸਾਹਿਬ ਨੇ ਰੇਹੜੀ ਲਾਈ ਸੀ, ਉਹ ਕਹਿ ਰਿਹਾ ਹੋਵੇ ਵੀ ਮੇਰੀ ਗੋਭੀ, ਮੇਰੀਆਂ ਗਾਜਰਾਂ, ਮੇਰੀਆਂ ਮੂਲੀਆਂ ਕਮਾਲ ਦੀਆਂ, ਮੇਰੇ ਚਮਨ ਦੇ ਲੱਛੇ ਫਲਾਣਾ। ਉਹ ਨਾਲ ਹੀ Rahul Gandhi ਰਾੜੀ ਰੇਹੜੀ ਲਾ ਕੇ ਖੜ੍ਹ ਗਏ, ਜਿਵੇਂ ਉਹ ਕਹੀ ਜਾਂਦੇ ਹੋਣ ਵੀ ਮੇਰੀਆਂ ਵੀ ਇਹਦੇ ਵਰਗੀਆਂ ਹੀ ਨੇ, ਮੇਰਾ ਵੀ ਇਹਦੇ ਵਰਗਾ ਹੀ ਹੈ। ਇਹ ਲਾਰੇ ਲਾਉਣ 'ਚ ਅਸਲ 'ਚ ਪਿੱਛੇ ਨੇ ਉਹਨਾਂ ਨਾਲੋਂ। ਉਹਨਾਂ ਨੇ ਪੰਦਰਾਂ ਪੰਦਰਾਂ ਲੱਖ ਦਾ ਸਾਰੇ ਲਾਰੇ ਲਾ ਕੇ ਵੇਚਤੇ। ਇਹਨਾਂ ਨੂੰ ਸਗੋਂ ਇਹ ਨਹੀਂ ਚਾਹੀਦਾ, ਇਹ ਕੰਮ ਨਹੀਂ ਹੋ ਸਕਣੇ। ਦੇਖੋ, ਜਿੰਨੇ ਵੀ ਪੋਲੀਟੀਸ਼ੀਅਨ, Kejriwal, Rahul Gandhi, ਆਪਣੇ Modi, ਜਿੰਨੇ ਵੀ ਹੈਗੇ ਜਿਹੜੇ ਲਾਰੇ ਲਾਉਂਦੇ ਨੇ, ਕਿਉਂਕਿ ਅਨਫੋਰਚੂਨੇਟ ਪਾਰਟ ਬਣ ਗਿਆ ਪਾਪੂਲਿਜ਼ਮ ਦਾ, ਕਿ ਇੱਕ ਆਪਣੀ ਜੇਬ ਚੋਂ ਇੱਕ ਪੈਸਾ ਵੀ ਦੇਣਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਲੋਕਾਂ ਦੇ ਟੈਕਸ ਦਾ ਪੈਸਾ ਹੈ, ਲੋਕਾਂ ਦੇ ਟੈਕਸ ਦਾ ਪੈਸਾ ਹੀ ਕਹਿ ਰਹੇ ਨੇ ਕਿ ਅਸੀਂ ਇਸ ਤਰ੍ਹਾਂ ਉਹਦੇ ਚੋਂ ਦੇਵਾਂਗੇ ਜਾਂ ਕਰਜ਼ੇ ਲੈ ਕੇ ਦੇਣਗੇ, ਜਿਵੇਂ ਪੰਜਾਬ 'ਚ ਹੋ ਰਿਹਾ। ਪੰਜਾਬ ਦੇ ਵਿੱਚ ਕਰਜ਼ਾ ਲੈ ਲੈਂਦੇ ਨੇ ਦੂਜੇ ਪਾਸੋਂ, ਅੱਛਾ ਉਹ ਕਰਜ਼ਾ ਲੋਕਾਂ ਸਿਰੇ ਚੜ੍ਹਨਾ ਹੈ ਨਾ ਉਹ। ਸੋ ਉਹ ਮੇਰਾ ਖਿਆਲ ਹੈ ਇਕੋਨੋਮੀ ਦਾ ਸੱਤਿਆਨਾਸ਼ ਕਰਨ ਵਾਲੀ ਗੱਲ ਹੈ। ਹਾਲਾਂਕਿ as a person Rahul Gandhi ਦੀ ਬੜੀ ਇੱਜ਼ਤ ਹੈ, ਉਹਨੇ ਜਿਹੜੀ ਉਹ ਲੜਕੀ ਨਾਲ ਰੇਪ ਹੋਇਆ ਸੀ ਨਿਰਭਇਆ, ਉਹਦੇ ਬ੍ਰਦਰ ਨੂੰ ਸਪਾਂਸਰ ਕੀਤਾ, ਮਤਲਬ ਬਜਾਤੇ ਖੁਦ ਬਹੁਤ ਇਮਾਨਦਾਰ ਬੰਦੇ ਹੋ ਸਕਦੇ ਨੇ, ਪਰ ਸਿਆਸਤ ਜਿਹੜੀ ਹੈ ਇਹ ਲਾਰੇਬਾਜ਼ੀ ਦੀ ਜਿਹੜੀ ਸਿਆਸਤ ਹੈ, ਬੇਈਮਾਨੀ ਦੀ ਸਿਆਸਤ ਹੈ, ਇਹਨਾਂ ਨੂੰ ਸਮਝ ਲੈਣਾ ਚਾਹੀਦਾ। ਜੇ ਕਿਸੇ ਨੇ ਸਟੇਟਸਮੈਨ ਦੇ ਤੌਰ ਤੇ ਬਣਨਾ, ਹਾਰੇ ਜਿੱਤੇ, ਉਹਨਾਂ ਨੂੰ ਥੋੜ੍ਹਾ ਸੱਚ ਬੋਲਣਾ ਚਾਹੀਦਾ। ਉਹ ਕਹਿਣ ਭਾਈ ਇਕੋਨੋਮੀ ਬੁਰੀ ਹਾਲਤ ਹੈ, ਅਸੀਂ ਬਿਲਕੁਲ ਡੁੱਬੇ ਹੋਏ ਹਾਂ ਕਰਜ਼ੇ ਦੇ ਵਿੱਚ ਇਕੋਨੋਮੀ ਦੇ ਤੌਰ 'ਤੇ, ਤੁਹਾਨੂੰ ਸੱਚੀ ਗੱਲ ਦੱਸਦੇ ਹਾਂ ਕਿ ਰਲ ਮਿਲ ਕੇ ਮਿਹਨਤ ਕਰਕੇ ਤਾਂ ਪੇ ਕਰ ਲਈਏ। ਆਹ ਝੂਠੀਆਂ ਗੱਲਾਂ ਵੀ ਇੰਨੇ ਪੈਸੇ ਦੇ ਦਾਂਗੇ ਤੁਹਾਨੂੰ ਜੀ, ਸਵੈਟਰ ਬੁਣ ਕੇ ਦੇ ਦਾਂਗੇ ਤੁਹਾਨੂੰ, ਫਲਾਣਾ ਕਰ ਦਾਂਗੇ, ਇਹਨਾਂ ਗੱਲਾਂ ਦਾ ਫਾਇਦਾ ਕੋਈ ਨਹੀਂ। ਪਰ ਲੋਕ ਨੇ ਜਿਹੜੇ ਅਸਲ 'ਚ ਬਦਕਿਸਮਤੀ ਹੈ, ਦੁਨੀਆ ਪੱਧਰ 'ਤੇ ਚੱਲ ਰਿਹਾ ਹੈ, ਲੋਕਾਂ ਦੇ ਵਿੱਚ ਜਿਹੜਾ ਚੇਤਨਾ ਦਾ ਪੱਧਰ ਹੈ ਉਹਨੂੰ ਥੱਲੇ ਸਿੱਟਿਆ ਜਾ ਰਿਹਾ। ਬਿਲਕੁਲ ਮੈਨੀਪੂਲੇਟਿਵ ਵੋਟਰ ਚਾਹੀਦੇ ਨੇ ਜਿਨ੍ਹਾਂ ਨੂੰ ਇਹ ਮੈਨੀਪੂਲੇਟ ਕਰ ਸਕਣ। ਜਿਹੜੀ ਮਿਡਲ ਕਲਾਸ ਹੈ, ਐਜੂਕੇਟਿਡ ਬੰਦਾ ਹੈ, ਉਹਨੂੰ ਐਲੀਨੇਟ ਕੀਤਾ ਜਾ ਰਿਹਾ ਸਿਆਸਤ ਤੋਂ, ਜਾਂ ਉਹ ਵੀ ਉਹਨਾਂ ਨੂੰ ਵੀ ਵਿਕਾਊ ਬਣਾਇਆ ਜਾ ਰਿਹਾ ਉਸ ਹਿਸਾਬ ਦੇ ਨਾਲ। ਮੈਂ ਸਮਝਦਾ ਵੀ ਡੈਮੋਕ੍ਰੇਸੀ ਦੀ ਇਹ ਤੋਂ ਵੱਡੀ ਹਤਕ ਨਹੀਂ ਕੋਈ ਹੋ ਸਕਦੀ, ਜਿਹਦੇ ਬਾਰੇ ਇਹ ਡੈਫੀਨੇਸ਼ਨ ਦਿੱਤੀ ਸੀ ਕਿ ਲੋਕਾਂ ਦੀ, ਲੋਕਾਂ ਦੁਆਰਾ, ਲੋਕਾਂ ਲਈ ਗੌਰਮੈਂਟ। ਉੱਥੇ ਲੋਕਾਂ ਨੂੰ ਬਿਲਕੁਲ ਵਿਕਾਊ ਮਾਲ ਬਣਾ ਦਿੱਤਾ ਗਿਆ, ਜਿਵੇਂ ਉਹ ਇੱਜੜ ਹੋਣ। ਉਹਨਾਂ ਦੇ ਜਿਹੜੇ ਸੌਦੇਬਾਜ਼ ਨੇ, ਜਿਹਦੇ ਕੋਲ ਦਸ ਵੋਟਾਂ ਨੇ, ਜਿਹਦੇ ਕੋਲ ਵੀਹ ਵੋਟਾਂ ਨੇ, ਜਿਹਦੇ ਕੋਲ ਸੌ ਵੋਟ ਹੈ, ਜਿਹਦੇ ਕੋਲ ਲੱਖ ਵੋਟ ਹੈ, ਉਹ ਉਹਨਾਂ ਦੀ ਸੌਦੇਬਾਜ਼ੀ, ਉਹਨਾਂ ਦੇ ਆੜ੍ਹਤੀਏ ਬਣ ਜਾਂਦੇ ਨੇ ਜਿਹੜੇ ਲੀਡਰ ਨੇ। ਇਹ ਸਾਡੀ ਡੈਮੋਕ੍ਰੇਸੀ ਦਾ ਮਤਲਬ ਇੱਥੇ ਨਹੀਂ, ਹੋਰ ਥਾਵਾਂ 'ਤੇ ਵੀ ਇਹੀ ਹਾਲ ਹੈ ਕਿ ਲੋਕਾਂ ਨੂੰ ਪਾੜੋ, ਉਹਨਾਂ ਦੇ ਲੀਡਰਾਂ ਨੂੰ ਖਰੀਦੋ, ਦੋਨਾਂ ਧਿਰਾਂ ਦਿਆਂ ਨੂੰ, ਤੇ ਆਰਾਮ ਦੇ ਨਾਲ ਤੁਸੀਂ ਆਪਣਾ ਜਿੱਤ ਕੇ ਪੰਜ ਸਾਲ ਲਈ ਬੈਠ ਜਾਓ, ਜੋ ਮਰਜ਼ੀ ਕਹਿ ਕੇ ਆ ਜਾਓ, ਕਰਨ ਦੀ ਕੋਈ ਜ਼ਰੂਰਤ ਨਹੀਂ ਦੁਬਾਰਾ। ਆਪਣੇ ਸਾਹਮਣੇ ਹੈ Modi ਸਾਹਿਬ ਦਾ ਰਿਕਾਰਡ, ਚੌਦਾਂ ਦੇ ਵਿੱਚ ਜਿਹੜਾ ਪੈਟਰੋਲ ਦਾ ਰੇਟ ਦੱਸਿਆ ਗਿਆ, ਪੰਦਰਾਂ ਪੰਦਰਾਂ ਲੱਖ ਆਪਣੇ ਖਾਤਿਆਂ 'ਚ ਆਉਣਾ ਸੀ, ਪਤਾ ਨਹੀਂ ਕੀ ਕੁਛ, ਦੋ ਕਰੋੜ ਨੌਕਰੀਆਂ ਹਰ ਸਾਲ, ਜਿਹੜੀਆਂ ਪੱਕੀਆਂ ਨੌਕਰੀਆਂ ਸੀ ਫੌਜ ਵਗੈਰਾ ਦੀਆਂ, ਜਿਹ 'ਚ ਕਿਸਾਨਾਂ ਦੇ ਬੱਚੇ ਜਾਂਦੇ ਸੀ, ਮਜ਼ਦੂਰਾਂ ਦੇ, ਉਹ ਵੀ ਕੱਚੀਆਂ ਕਰ ਦਿੱਤੀਆਂ ਗਈਆਂ, ਉਹ ਵੀ ਅਗਨੀਵੀਰ ਬਣਾ ਦਿੱਤੇ। ਆਪਣੇ ਸਾਹਮਣੇ ਹੈ ਹਾਲਾਤ। ਪਰ ਇਕੋਨੋਮੀ ਹੈ ਜਿਹੜੀ ਬੇਸਿਕਲੀ ਉਹ ਸਾਡੇ ਕੋਲ ਕਿਉਂਕਿ ਡਾਟਾ ਹੀ ਨਹੀਂ, ਹੁਣ ਅਸੀਂ ਤਾਂ ਸੈਂਸਸ ਨਹੀਂ ਇਕੱਠਾ ਕਰਿਆ ਦੋ ਹਜ਼ਾਰ ਗਿਆਰਾਂ ਤੋਂ ਬਾਅਦ, ਇੱਕੀ 'ਚ ਹੋਣਾ ਚਾਹੀਦਾ ਸੀ। ਸੋ ਇਹ ਸਰਕਾਰਾਂ ਨੇ ਜਿਹੜੀਆਂ ਸੱਚਾਈ ਛੁਪਾਉਣ ਤੇ ਝੂਠ ਫੈਲਾਉਣ ਤੇ ਖੜੀਆਂ ਨੇ, ਪਰ ਸਾਰੇ ਸਿਆਸਤਦਾਨ ਇਸ ਗੇਮ 'ਚ ਫਸ ਗਏ ਨੇ। ਪਰ ਕਿੱਥੇ ਜਾਣਾ ਹੈ ਆਖਰਕਾਰ? ਜੇ ਅਸੀਂ ਮਤਲਬ ਹੁਣ ਗੱਡੀ ਸਾਡੀ ਚੱਲ ਨਹੀਂ ਰਹੀ, ਖੜੀ ਨੂੰ ਅਸੀਂ ਰੇਸ ਦੇਈ ਜਾ ਰਹੇ ਹਾਂ, ਧੂੰਆਂ ਮਾਰੀ ਜਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਜੀ ਅੱਸੀ ਦੀ ਸਪੀਡ ਤੇ ਚੱਲ ਰਹੀ ਹੈ, ਜਦੋਂ ਸਵਾਰੀ ਉਤਰ ਕੇ ਦੇਖੂਗੀ ਤਾਂ ਉੱਥੇ ਹੀ ਖੜੀ ਹੈ ਜਾਂ ਬੈਕ ਹੀ ਜਾ ਰਹੀ ਹੈ। ਸੋ ਇਹਨਾਂ ਨੂੰ ਥੋੜ੍ਹੀ ਬਹੁਤ ਮੇਰਾ ਖਿਆਲ ਹੈ ਇਹ ਜਿਹੜੇ ਮੀਡੀਆ ਸਲਾਹਕਾਰ ਆ ਗਏ ਅੱਜ ਕੱਲ੍ਹ ਬਹੁਤ, ਕਿ ਤੁਸੀਂ ਜੇ ਇਸ ਤਰ੍ਹਾਂ ਕਰੋ। ਹੁਣ Rahul Gandhi ਨੂੰ ਦੇਖੋ ਨਾ, ਪਹਿਲਾਂ ਭਾਰਤ ਜੋੜੋ ਦੇ ਵਿੱਚ ਕਿੱਥੇ ਚੱਕੀ ਫਿਰੀ ਗਏ ਨੇ, ਚਲੋ ਸੋਹਣਾ ਰਿਸਪੌਂਸ ਮਿਲਿਆ, ਫਿਰ ਨਿਆਏ ਯਾਤਰਾ ਆ ਗਈ, ਵਿੱਚ ਦੀ ਇੱਕ ਵਾਰ ਮੋਟਰਸਾਈਕਲ ਦੇ ਕੇ ਉੱਥੇ ਲੇਹ ਲਦਾਖ ਭੇਜਤਾ। ਇਹ ਮੀਡੀਆ ਗਿਮਿਕਸ ਨੇ ਕਿ ਜੀ ਤੁਹਾਡਾ ਇਮੇਜ ਇੱਦਾਂ ਦਾ ਬਣੂਗਾ, ਤੁਸੀਂ ਕੱਪੜੇ ਇੱਦਾਂ ਦੇ ਪਾਓ, ਦਾੜ੍ਹੀ ਇੱਦਾਂ ਦੀ ਰੱਖੋ, ਬਰੱਸ਼ ਇੱਦਾਂ ਦਾ ਕਰੋ, ਜੱਫੀ ਇਹਦੇ ਨਾਲ ਪਾਓ, ਸੈਲਫੀ ਇਹਦੇ ਨਾਲ ਲਓ। ਇਹ ਠੀਕ ਹੈ, ਇਹਦਾ ਇੱਕ ਰੋਲ ਹੈ ਇਹ ਚੀਜ਼ ਦਾ, ਪਰ ਇਹ ਸੱਚ ਤਾਂ ਨਹੀਂ ਹੈ ਨਾ। ਪਰ ਇਹਦਾ ਗਵਰਨੈਂਸ ਦੇ ਨਾਲ, ਇਹਦਾ ਰੀਅਲ ਜਿਹੜੀ ਹਾਰਡ ਇਕਨੋਮਿਕ ਡਿਸੀਜਨ ਨੇ ਉਹਨਾਂ ਦੇ ਨਾਲ, ਇਹਨਾਂ ਦਾ ਮੈਨੇਜਮੈਂਟ ਦੇ ਨਾਲ ਕੋਈ ਸੰਬੰਧ ਨਹੀਂ ਹੈ। ਔਰ ਇਹਦੇ 'ਚ ਸਾਰੇ ਦੇ ਸਾਰੇ ਲੱਗੇ ਹੋਏ ਨੇ, ਪਰ ਜਿਹੜਾ ਇੱਕ ਦੂਜੇ ਨਾਲ ਮੁਕਾਬਲਾ ਹੀ ਇਸ ਚੀਜ਼ ਦਾ ਚੱਲ ਰਿਹਾ। ਮੈਂ ਸਮਝਦਾ ਵੀ ਝੂਠ ਬੋਲਣ ਦਾ, ਲਾਰੇ ਲਾਉਣ ਦਾ ਟੂਰਨਾਮੈਂਟ ਹੈ ਜਿਹੜੀਆਂ ਇਲੈਕਸ਼ਨਾਂ ਨੇ, ਕਿ ਹਰੇਕ ਹੀ ਥਾਪੀਆਂ ਮਾਰ ਮਾਰ ਕੇ ਇੱਕ ਦੂਜੇ ਨਾਲੋਂ ਵੱਡੇ ਲਾ ਰਿਹਾ। ਮਤਲਬ ਲੱਖ ਰੁਪਈਆ ਕਿੱਥੋਂ ਦੇਣਾ ਭਾਈ? ਕਿੰਨੀ ਆਬਾਦੀ ਹੈ ਔਰਤਾਂ ਦੀ ਇੰਡੀਆ ਦੇ ਵਿੱਚ।
ਤੁਸੀਂ ਦੇਖੋ ਨਾ, ਮਤਲਬ ਅਸੀਂ ਚਾਈਨਾ ਨੂੰ ਕ੍ਰੋਸ ਕਰ ਗਏ ਹਾਂ ਅਸੀਂ, ਪਰ ਐਕਚੁਅਲੀ ਦਸ਼ਾ ਕੀ ਹੈ ਉਹਨਾਂ ਦੀ। ਸੋ ਇਸ ਕਰਕੇ ਮੈਨੂੰ ਲੱਗਦਾ ਥੋੜ੍ਹਾ ਜਿਹਾ ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਸੱਚ ਬੋਲਣ 'ਚ ਕੋਈ ਹਰਜ਼ ਨਹੀਂ, ਇਹ ਕਹਿਣ ਵੀ ਆਹ ਇੰਨਾ ਕੁ ਕਰਾਂਗੇ ਬਾਈ, ਕਰਾਂਗੇ ਪੂਰਾ। ਇਹ ਨਹੀਂ ਕਿ ਇੱਕ ਦੂਜੇ ਨਾਲੋਂ ਵੱਡੇ ਲਾਰੇ ਲਾਉਣ ਦੇ ਵਿੱਚ ਮੁਕਾਬਲਾ ਕਰਨਾ, ਉਹ 'ਚੋਂ ਫਸ ਗਏ ਲੱਗਦੇ ਨੇ ਇਸ ਗੱਲ 'ਚ, ਕਿਉਂਕਿ ਮੀਡੀਆ ਵਾਲੇ ਫਸਾ ਦਿੰਦੇ ਨੇ ਚੱਕ ਚੁਕਾ ਕੇ ਕਿ ਜੀ ਉਹਨਾਂ ਨੇ ਐਡਾ ਵੱਡਾ ਲਾਰਾ ਲਾ ਤਾ, ਐਡੀ ਲਲਕਾਰ ਮਾਰੀ ਹੈ, ਤੁਸੀਂ ਉਹ ਤੋਂ ਵੱਡੀ ਮਾਰ ਦਿਓ। ਉਹੀ ਕੰਮ ਚੱਲ ਰਿਹਾ ਜੇ, ਆਉਣ ਵਾਲੇ ਦਿਨਾਂ 'ਚ ਹੋਰ ਚੱਲੂਗਾ ਮੈਨੂੰ ਲੱਗਦਾ।
ਬਿਲਕੁਲ ਵਾਧਾ ਹੋਊਗਾ ਸਾਰੀ ਗੱਲਾਂ ਦੇ ਵਿੱਚ। ਹਾਲਾਂਕਿ ਡਾਕਟਰ ਸਾਹਿਬ ਦੇਖੋ ਕਿ ਜੇਕਰ Congress ਹੈ, Congress ਸੋਚਦੀ ਹੈ ਕਿ ਅਸੀਂ ਸੱਤਾ ਦੇ ਵਿੱਚ ਆਉਣਾ, ਅਸੀਂ ਰਿਪੀਟ ਕਰਨਾ ਜਾਂ BJP ਨੂੰ ਅਸੀਂ ਕਾਊਂਟਰ ਕਰਨਾ, ਤਾਂ ਜਿਹੜੇ ਪਦ ਚਿੰਨ੍ਹਾਂ ਦੇ ਉੱਪਰ BJP ਤੁਰ ਰਹੀ ਹੈ, ਜਿਹੜੀ ਅਨਾਉਂਸਮੈਂਟ BJP ਕਰ ਰਹੀ ਹੈ ਜਾਂ ਹੋਰ ਸਿਆਸੀ ਧਿਰਾਂ ਕਰ ਰਹੀਆਂ ਨੇ, ਉਸ ਅਨਾਉਂਸਮੈਂਟ ਨੂੰ ਕਈ ਗੁਣਾ ਵਧਾ ਕੇ ਹੀ Congress ਕਰ ਰਹੀ ਹੈ ਜਾਂ ਇੰਡੀਆ ਜਿਹੜਾ ਅਲਾਇੰਸ ਉਹ ਕਰ ਰਿਹਾ। ਹੋਣਾ ਤਾਂ ਇੱਦਾਂ ਚਾਹੀਦਾ ਸੀ ਕਿ ਤੁਸੀਂ ਉਹਨਾਂ ਤੋਂ ਹਟ ਕੇ ਕੁਛ ਕਰਦੇ, ਕੋਈ ਤੁਹਾਡੀ ਆਈਡੀਓਲੋਜੀ ਵਿਕਸਿਤ ਹੁੰਦੀ, ਤੁਸੀਂ ਕੋਈ ਕੋਈ ਚੀਜ਼ ਨੂੰ ਕਾਊਂਟਰ ਕਰਨ ਦੇ ਲਈ ਕੋਈ ਵਿਚਾਰਧਾਰਾ ਨੂੰ ਅੱਗੇ ਲੈ ਕੇ ਆਉਂਦੇ, ਫਿਰ ਤੁਹਾਡੀ ਕੋਈ ਗੱਲ ਬਣਨੀ ਸੀ। ਇਸੇ ਕਰਕੇ ਤਾਂ ਜਿਹੜੀ ਖੇਡ ਸੀ ਉਹ ਇੰਡੀਆ ਅਲਾਇੰਸ ਦੀ ਉਹ ਖਿੰਡ ਚੁੱਕੀ ਹੈ। ਤੇ ਡਾਕਟਰ ਸਾਹਿਬ ਜਾਂਦੇ ਜਾਂਦੇ ਮੈਂ ਤੁਹਾਡੇ ਕੋਲੋਂ ਕਿਸਾਨਾਂ ਬਾਰੇ ਵੀ ਕਿ ਹੁਣ ਕੀ ਗੱਲਬਾਤ ਹੈ, ਕਿੱਥੇ ਕਿ ਸਾਰੇ ਉਹ ਮਾਮਲਾ ਖੜਿਆ। ਅੱਜ ਵੀ ਪ੍ਰੈਸ ਕਾਨਫਰੰਸ ਸੀ, ਉਹਦੇ 'ਚ ਜਿਵੇਂ ਜਿਹੜਾ ਮੁੰਡਾ ਉਹ ਬੱਲੋਂ ਪਿੰਡ ਦਾ ਬਠਿੰਡੇ ਜ਼ਿਲ੍ਹੇ ਦਾ ਸ਼ੁਭਕਰਨ, ਜਿਹਦੀ ਡੈਥ ਹੋ ਗਈ ਸੀ ਅੰਦੋਲਨ ਦੇ ਵਿੱਚ, ਜਿਹਨੂੰ ਸ਼ਹੀਦ ਐਲਾਨਿਆ ਸੀ ਜਥੇਬੰਦੀਆਂ ਵੱਲੋਂ, ਕਿ ਉਸ ਮੁੰਡੇ ਨਾਲ ਕੀ ਹੋਇਆ, ਕਿਵੇਂ ਹਰਿਆਣਾ ਪ੍ਰਸ਼ਾਸਨ ਨੇ ਉਸ ਮੁੰਡੇ ਨੂੰ ਮਾਰਿਆ, ਕਿਸਾਨ ਜਥੇਬੰਦੀਆਂ ਨੇ ਕਹੀ ਇਹ ਗੱਲ ਕਿ ਉਹ ਚੀਜ਼ ਅਸੀਂ ਹਰਿਆਣਾ ਦੇ ਵਿੱਚ ਜਾ ਕੇ ਪ੍ਰਚਾਰ ਕਰਾਂਗੇ ਤੇ ਲੋਕੇਸ਼ਨਾਂ ਵੀ ਡਿਸਾਈਡ ਕੀਤੀਆਂ ਕਿ ਅਸੀਂ ਉਸ ਲੋਕੇਸ਼ਨ ਦੇ ਉੱਪਰ ਜਾਵਾਂਗੇ, ਉੱਥੇ ਰੁਕਾਂਗੇ, ਉਸ ਤੋਂ ਫਿਰ ਅਸੀਂ ਅੱਗੇ ਜਾਵਾਂਗੇ, ਉੱਥੇ ਪ੍ਰਚਾਰ ਕਰਾਂਗੇ, ਫਿਰ ਅਸੀਂ ਹੋਰ ਅੱਗੇ ਜਾਵਾਂਗੇ, ਅਸੀਂ ਉੱਥੇ ਜਾ ਕੇ ਪ੍ਰਚਾਰ ਕਰਾਂਗੇ। ਆਹ ਜਿਹੜੀ ਰਣਨੀਤੀ ਹੈ, ਆਹ ਰਣਨੀਤੀ ਨਵੀਂ ਉਲੀਕੀ ਹੈ ਜਿਹੜੇ ਕਿਸਾਨ ਸ਼ੰਭੂ ਬਾਰਡਰ ਬੈਠੇ ਨੇ। ਡਾਕਟਰ ਸਾਹਿਬ ਜੀ।
ਦੇਖੋ ਭੰਗੂ ਸਾਹਿਬ, ਵਕਤੋਂ ਕੁੰਜੀ ਡੋਮਣੀ ਗਾਵੇ ਆਲ ਪਤਾਲ। ਆਪਾਂ ਇਹ ਪਹਿਲਾਂ ਵੀ ਕਿਹਾ ਸੀ, ਹਾਲਾਂਕਿ ਬਹੁਤ ਭਰਾਵਾਂ ਨੇ, ਕਿਸਾਨਾਂ ਨੇ ਗੁੱਸਾ ਵੀ ਮਨਾਇਆ ਇਹ ਗੱਲ ਦਾ ਕਿ ਇਹ ਬੇਵਕਤ ਉਹਨਾਂ ਨੇ ਲਾਇਆ, ਇਹ ਟਾਈਮ ਸਿਰ ਨਹੀਂ ਸੀ, ਇਲੈਕਸ਼ਨਾਂ ਦੇ ਦੌਰਾਨ ਇਹ ਕੰਮ ਨਹੀਂ ਸੀ ਹੋ ਸਕਦਾ। ਪਾਰਲੀਮੈਂਟ ਦਾ ਸੈਸ਼ਨ ਐਂਡ ਪੁਆਇੰਟ ਤੇ ਪਹੁੰਚਿਆ ਸੀ, ਕਾਨੂੰਨ ਦੀ ਅਸੀਂ ਮੰਗ ਕੀਤੀ, ਨੌਜਵਾਨਾਂ ਨੇ ਚਲੋ ਰਿਸਪੌਂਸ ਦੇਣਾ ਸੀ, ਉਹਨਾਂ 'ਚ ਗੁੱਸਾ ਹੋਰ ਬਹੁਤ ਸਾਰੀਆਂ ਗੱਲਾਂ ਕਰਕੇ ਵੀ ਹੈਗਾ, ਅਸੀਂ ਉਹਨਾਂ ਨੂੰ ਬਾਰਡਰਾਂ 'ਤੇ ਬਿਠਾ ਲਿਆ ਲਿਆ ਕੇ ਅੱਗੇ ਜਾ ਨਹੀਂ ਸਕੇ। ਪਹਿਲਾਂ ਤਾਂ ਇਹੀ ਇਸ਼ੂ ਬਣਾ ਦਿੱਤਾ ਕਿ ਬਾਰਡਰ 'ਤੇ ਚੱਲਾਂਗੇ ਜੀ, ਕੂਚ ਕਰਾਂਗੇ, ਕੂਚ ਕਰਾਂਗੇ। ਫਿਰ ਉਹ ਕੂਚ ਹੌਲੀ ਹੌਲੀ ਹੁੰਦਾ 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 ਬੇਸਿਕਲੀ ਉਹਦੀ ਗੇਮ 'ਚ ਇਹ ਫਸ ਗਏ। ਦੇਖੋ ਡੀਪ ਸਟੇਟ ਜਿਹੜੀ ਹੈਗੀ ਹੈ, BJP ਉਹਦੇ ਉੱਪਰ ਬੈਠੀ ਹੈ, ਸਾਡੀ ਸਰਕਾਰ ਪੰਜਾਬ ਦੇ ਵੀ ਤੇ ਹਰਿਆਣੇ ਦੀ ਵੀ ਉਹਦਾ ਹਿੱਸਾ ਨੇ। ਇਹਨਾਂ ਨੂੰ ਇਹ ਸਮਝ ਆਈ ਨਹੀਂ ਜਾਂ ਇਹ ਉਹਦਾ ਹਿੱਸਾ ਬਣ ਗਏ, ਪਤਾ ਨਹੀਂ ਕੀ ਹੋਇਆ। ਪਰ ਇਹ ਹੈ ਵੀ ਹੁਣ ਇਹ ਦੋ ਆਗੂ ਨੇ ਜਿਹੜੇ ਖਾਸ ਕਰਕੇ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ, ਬਿਲਕੁਲ ਵਿਚਾਰੇ ਨਾ ਤਰਸਯੋਗ ਹਾਲਤ ਹੈ, ਐਵੇਂ ਹੀ ਮਤਲਬ ਉਹ ਵਕਤੋਂ ਕੁੰਜੀ ਡੂਮਣੀ ਵਾਲੀ ਗੱਲ ਹੈ। ਜਿਹੜੇ ਇਹਨਾਂ ਦੇ ਨਾਲ ਵੀ ਬਹੁਤ ਸਿੰਸੀਅਰ ਕਿਸਾਨ ਆਗੂ ਲੱਗੇ ਹੋਏ ਨੇ ਬਹੁਤ ਸਾਰੇ, ਕਿਉਂਕਿ ਦੋ ਹੀ ਇਹ ਮੇਨ ਚਿਹਰਾ ਨੇ, ਕਦੇ ਇਹ ਕਿਸੇ ਅਕਾਲੀ ਲੀਡਰ ਦੇ ਘਰੇ ਤੁਰੇ ਫਿਰਦੇ ਨੇ, ਕਦੇ ਕਿਤੇ ਤੁਰੇ ਫਿਰਦੇ ਨੇ, ਦੁਨੀਆ ਨੂੰ ਪਤਾ ਲੱਗ ਜਾਂਦਾ। ਅੱਜ ਕੱਲ੍ਹ ਮਤਲਬ ਇਨਫੋਰਮੇਸ਼ਨ ਟੈਕਨੋਲੋਜੀ ਦਾ ਜ਼ਮਾਨਾ ਹੈ। ਔਰ ਜਿਹੜੇ ਬਾਕੀ ਆਗੂ ਜਿਨ੍ਹਾਂ ਨਾਲ ਇਹਨਾਂ ਨੂੰ ਸਾਂਝ ਪਾਉਣੀ ਚਾਹੀਦੀ ਸੀ, ਉਹਨਾਂ ਦੇ ਪ੍ਰਤੀ ਇੰਨੀ ਨਫ਼ਰਤ ਇੱਕ ਦੂਜੇ ਪ੍ਰਤੀ ਇਹਨਾਂ ਨੇ ਬਿਲਡ ਕਰ ਲਈ ਹੈ ਕਿ ਉਹ ਸ਼ੁਭਕਰਨ ਦੀ ਸ਼ਹਾਦਤ ਦੇ ਮੌਕੇ ਦੇ ਭੋਗ ਦੇ ਉੱਪਰ ਨਹੀਂ ਬੋਲਣ ਦਿੱਤਾ ਗਿਆ ਦੂਜੀਆਂ ਜਥੇਬੰਦੀਆਂ ਦੇ ਬੰਦਿਆਂ ਨੂੰ। ਸੋ ਇਹ ਮੈਨੂੰ ਲੱਗਦਾ ਕਿ ਅਜੇ ਵੀ ਇਹਨਾਂ ਨੂੰ ਆਪਣਾ ਮਤਲਬ ਰਿਵਿਊ ਕਰਨਾ ਚਾਹੀਦਾ, ਮੁੜ ਸੋਚਣਾ ਚਾਹੀਦਾ, ਇਹਦੇ ਚੋਂ ਕੁਛ ਨਹੀਂ ਨਿਕਲਣਾ। ਹਰਿਆਣੇ ਦੇ ਵਿੱਚ ਜਾ ਕੇ ਅਸੀਂ ਉਹਦੇ ਮਤਲਬ ਜਿਹੜੇ ਫੁੱਲ ਰੋਲਾਂਗੇ ਤਾਂ ਕੀ ਕਰਨਾ ਉਹਦੇ 'ਚ, ਮੈਨੂੰ ਸਮਝ ਨਹੀਂ ਆਉਂਦੀ। ਇਲੈਕਸ਼ਨਾਂ ਹੋ ਗਈਆਂ ਨੇ, ਇਲੈਕਸ਼ਨਾਂ 'ਚ ਕਿਹਨੇ ਸੁਣਨੀ ਆ ਵਿਚਾਰਿਆਂ ਦੀ ਗੱਲ? ਉਹੀ ਹਰਿਆਣੇ ਦੀ ਸਰਕਾਰ ਜਿਹੜੀ ਸਾਡੇ ਬਾਰਡਰ ਦੇ ਇੱਧਰਲੇ ਪਾਸੇ ਆ ਕੇ ਤਾਂ ਕੁੱਟ ਗਈ ਹੈ, ਮਾਰ ਕਰ ਗਈ ਹੈ, ਨੌਜਵਾਨ ਅਜੇ ਤੱਕ ਜ਼ਖਮੀ ਅਸੀਂ ਲੱਭਦੇ ਫਿਰਦੇ ਹਾਂ। ਹਰਿਆਣੇ ਦੇ ਵਿੱਚ ਜਾ ਕੇ ਅਸੀਂ ਉਹ 'ਚ ਕੀ ਕਰਾਂਗੇ? ਸੋ ਐਵੇਂ ਹੀ ਖਾਮਖਾ ਦੇ ਕਲੈਸ਼ ਖੜੇ ਕਰਕੇ, ਥੋੜ੍ਹੀ ਬਹੁਤ ਵਾਇਲੈਂਸ ਕਰਾ ਕੇ, ਜਾਂ ਇਹਨੂੰ ਮੋਰਚਾ ਲਗਭਗ ਜਿੰਨਾ ਕੁ ਡੈਮੇਜ ਕਰਨਾ ਸੀ ਹੋ ਚੁੱਕਿਆ। ਇਹਨਾਂ ਨੂੰ ਅਜੇ ਵੀ ਚਾਹੀਦਾ ਹੈ ਕਿ ਸਾਰੇ ਰਲ ਕੇ ਪਿੱਛੇ ਹਟਣ। ਐਸ ਕੇ ਐਮ ਜਿਹੜਾ ਮਤਲਬ ਨੋਨ ਪੋਲੀਟੀਕਲ ਵੀ, ਪੋਲੀਟੀਕਲ ਵੀ ਜਿਹੜਾ ਹੈਗਾ ਸੋ ਕਾਲਡ ਐਸ ਐਸ ਐਮ ਵੀ, ਤੇ ਉਗਰਾਹਾਂ ਜਥੇਬੰਦੀ ਵੀ, ਜਿਹੜੇ ਮੇਨ ਆਗੂ ਹੈਗੇ ਨੇ, ਜਿੰਨੀ ਦੇਰ ਇਹ ਸਿਰ ਜੋੜ ਕੇ ਨਹੀਂ ਬੈਠਦੇ ਉਨੀ ਦੇਰ ਗੱਲ ਨਹੀਂ। ਪਰ ਇਹ ਸਰਕਾਰ ਇਹਨਾਂ ਨੂੰ ਇੱਕ ਦੂਜੇ ਦੇ ਖਿਲਾਫ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਵਿੰਗੇ ਟੇਢੇ ਤਰੀਕੇ ਨਾਲ, ਕੁਛ ਕੁ ਨੂੰ ਸਿੱਧੇ ਤਰੀਕੇ ਨਾਲ ਹੀ, ਉਹ ਤਾਂ ਹੁਣ ਸਾਫ਼ ਹੀ ਹੋ ਗਿਆ ਨਾ ਦੋ ਆਗੂ ਦਾ। ਸੋ ਇਹਨਾਂ ਨੂੰ ਆਪ ਜਾਗਣਾ ਚਾਹੀਦਾ। ਕਿਸਾਨ ਵਿਚਾਰੇ ਬਹੁਤ ਜ਼ਿਆਦਾ ਮਤਲਬ ਕਸ਼ਟ ਦੇ ਵਿੱਚ ਹੈ ਸਾਰੀ ਕਿਸਾਨੀ, ਸੁਸਾਈਡ ਰੇਟ ਵਧਿਆ ਹੋਇਆ ਹੈ, ਨੌਜਵਾਨ ਨੇ ਜਿਹੜੇ ਬੇਰੁਜ਼ਗਾਰੀ ਤੋਂ ਹੋਰ ਚੀਜ਼ਾਂ ਤੋਂ ਤੜਫ ਰਹੇ ਨੇ, ਮਤਲਬ ਇਹਦੇ ਵਿੱਚ ਸਟ੍ਰੈਟਜੀ 'ਚ ਇਹ ਮਾਰ ਖਾ ਗਏ ਔਰ ਸਿਆਸਤਦਾਨ ਇਹਨਾਂ ਨੂੰ ਇੱਕ ਖੇਡ ਖਿਡਾ ਗਏ ਨੇ ਇੱਕ ਵਾਰ। ਪਰ ਕੋਈ ਗੱਲ ਨਹੀਂ ਹੁੰਦਾ, ਉਹਨਾਂ ਕੋਲ ਸਾਧਨ ਵੱਧ ਨੇ, ਖਿਡਾ ਵੀ ਗਏ ਤਾਂ ਵੀ ਇਹ ਥੋੜ੍ਹਾ ਵੀ ਇਹ ਸਾਰੇ ਗਲਤ ਹੋ ਗਏ। ਪਰ ਇਹਨਾਂ ਨੂੰ ਜਿੰਨੀ ਦੇਰ ਇਹ ਆਪਣਾ ਅਹਿਸਾਸ ਨਹੀਂ ਕਰਦੇ, ਜਿੰਨੀ ਦੇਰ ਇਹ ਦੇਖਦੇ ਨਹੀਂ ਕਿ ਕਿੱਥੋਂ ਅਸੀਂ ਕਿਹੜੇ ਮੋੜ ਤੋਂ ਗਲਤ ਮੁੜ ਗਏ ਸੀ, ਉਹ ਉਹ ਠੀਕ ਨਹੀਂ ਹੋ ਸਕਣਾ ਕੋਰਸ। ਪਰ ਇਹ ਅੱਗੇ ਤੋਂ ਅੱਗੇ ਹੋਰ ਜਿੱਲਣ ਦੇ ਵਿੱਚ ਫਸੀ, ਦਲਦਲ 'ਚ ਫਸੀ ਜਾ ਰਹੇ ਨੇ। ਦਿੱਲੀ ਤਾਂ ਤੁਹਾਨੂੰ ਜਾਣ ਨਹੀਂ ਦੇ ਰਹੇ ਹਰਿਆਣਾ ਕ੍ਰੋਸ ਕਰਕੇ, ਇਹਨਾਂ ਬਾਰਡਰਾਂ ਤੋਂ ਹਰਿਆਣੇ 'ਚ ਕਿੱਦਾਂ ਜਾਓਗੇ? ਮਤਲਬ ਇੰਨੇ ਦਮਗਜੇ ਮਾਰ ਕੇ ਵੀ ਵੱਡਾ ਕੂਚ ਕਰਾਂਗੇ, ਵੱਡਾ ਐਲਾਨ ਕਰਤਾ ਜੀ, ਹੋਰ ਕਿੰਨੀ ਕੁ ਦੇਰ ਆ ਫਿਰ। ਸੋ ਮੇਰਾ ਖਿਆਲ ਇਹ ਹੈ ਵੀ ਸੱਚ ਪਛਾਣਨਾ ਚਾਹੀਦਾ ਇਹਨਾਂ ਨੂੰ, ਤੇ ਇਹ ਤਾਂ ਜ਼ਿਆਦਾ ਥੋੜ੍ਹਾ ਜਿਹਾ ਸਿੱਖੀ ਦਾ ਦਮ ਵੀ ਭਰਦੇ ਨੇ ਇਹਨਾਂ 'ਚੋਂ ਕੁਛ, ਸਿੱਖੀ ਤਾਂ ਸੱਚ 'ਤੇ ਆਧਾਰਿਤ ਹੈ ਨਾ ਮਤਲਬ। ਸੋ ਇਸ ਕਰਕੇ ਇਸ ਸੱਚਾਈ ਨੂੰ ਅਸੀਂ ਪਛਾਣੀਏ ਕਿ ਜਿਸ ਇੰਟੈਂਸ਼ਨ ਦੇ ਨਾਲ, ਜਿਸ ਤਰੀਕੇ ਦੇ ਨਾਲ ਮੋਰਚਾ ਸ਼ੁਰੂ ਕੀਤਾ ਸੀ, ਉਹ ਗੱਲ ਨਹੀਂ ਬਣ ਸਕੀ। ਹੁਣ ਅੱਜ ਦੋ ਚਾਰ ਦਿਨਾਂ 'ਚ ਕਲੀਅਰ ਹੋ ਜਾਣੀ ਇਲੈਕਸ਼ਨ, ਕੋਈ ਉੱਥੇ ਐਵੇਂ ਮਤਲਬ ਕਿਸਾਨਾਂ ਨੂੰ ਤੰਗ ਕਰਨ ਦੀ ਕੋਈ ਲੋੜ ਨਹੀਂ ਮੇਰੇ ਖਿਆਲ ਦੇ ਵਿੱਚ। ਇਲੈਕਸ਼ਨਾਂ ਹੋਣ ਦੇਣ, ਗੌਰਮੈਂਟ ਬਣਨ ਦੇਣ ਜਿਹੜੀ ਬਣਦੀ ਹੈ, ਉਹਦੇ ਖਿਲਾਫ ਤਿਆਰੀ ਕਰਨ ਇਹਨਾਂ ਕੋਲ ਮੌਕਾ ਹੈ। ਕਿਤੇ ਕਿਤੇ ਕੋਈ ਮਾੜੀ ਮੋਟੀ ਭੁੱਲ ਚੁੱਕ ਹੋਈ ਯਾਰ, ਹਰ ਹਰ ਇਨਸਾਨ ਤੋਂ ਹੁੰਦੀ ਹੈ, ਕੋਈ ਇੱਥੇ ਕੋਈ ਰੱਬ ਥੋੜ੍ਹੀ ਹੈ ਕੋਈ। ਸੋ ਉਹਦਾ ਰਿਵਿਊ ਕਰਕੇ ਇਹ ਹੋਰ ਸਬਕ ਸਿੱਖਣ। ਸਰਕਾਰ ਨੇ ਸਿੱਖ ਲਿਆ ਸੀ ਪਿਛਲੇ ਤੋਂ ਸਬਕ, ਔਰ ਉਹਨਾਂ ਨੇ ਇਹਨਾਂ ਤੋਂ ਬਦਲਾ ਲਿਆ। ਇਹ ਮੰਨਣ ਨਾ ਮੰਨਣ, ਉਹਨਾਂ ਨੇ ਬਿਲਕੁਲ ਐਨ ਇਹਨਾਂ ਦੀ ਸ਼ਾਨ ਹੈ ਜਿਹੜੀ ਉਹ ਇੱਕ ਵਾਰ ਮਿੱਟੀ 'ਚ ਮਿਲਾਉਣ ਦੀ ਕੋਸ਼ਿਸ਼ ਕੀਤੀ ਹੈ, ਮਿਲੀ ਨਹੀਂ ਮਿਲੀ ਹੋਰ ਗੱਲ ਹੈ। ਪਰ ਬਾਕੀ ਜਥੇਬੰਦੀਆਂ ਨਹੀਂ ਉਸ ਦੇ ਵਿੱਚ ਫਸੀਆਂ, ਇਹ ਵੀ ਚੰਗਾ ਹੀ ਹੋਇਆ ਇੱਕ ਹਿਸਾਬ ਦੇ ਨਾਲ।
ਸੋ ਇਹ ਹੈ ਕਿ ਚਲੋ ਠੀਕ ਹੈ, ਲੋਕਾਂ ਦੇ ਵਿੱਚ ਗੁੱਸਾ ਜੋਸ਼ ਹੋਰ ਵੱਧਦਾ ਹੀ ਹੁੰਦਾ ਜਦੋਂ ਸੱਟ ਵੱਜਦੀ ਹੈ ਕੋਈ, ਪਰ ਲੀਡਰਾਂ ਨੂੰ ਮੇਰਾ ਖਿਆਲ ਹੈ ਮੈਚਿਓਰ ਹੋਣਾ ਚਾਹੀਦਾ। ਕੋਈ ਇਹਨਾਂ ਨੂੰ ਮੇਰਾ ਖਿਆਲ ਹੈ ਵੀ ਅਕਾਲੀਆਂ ਦੇ ਕਿਸੇ ਪਰਿਵਾਰ ਨੇ ਸਿਰੇ ਨਹੀਂ ਲਾਉਣਾ, ਐਵੇਂ ਹੀ ਇਹ ਲੁਕ ਛਿਪ ਕੇ ਜਿਹੜੀਆਂ ਗੱਲਾਂ ਕਰਦੇ ਫਿਰਦੇ ਨੇ, ਸਭ ਨੂੰ ਪਤਾ ਹੈ, ਇਹਨਾਂ ਨਾਲ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਪਤਾ ਹੈ। ਸੋ ਇਸ ਕਰਕੇ ਮੇਰਾ ਖਿਆਲ ਹੈ ਇਮਾਨਦਾਰੀ ਨਾਲ ਜਿੱਥੇ ਵੀ ਕਿਤੇ ਥੋੜ੍ਹੀ ਬਹੁਤ ਭੁੱਲ ਚੁੱਕ ਹੋ ਗਈ ਹੈ ਉਹ ਮੰਨ ਕੇ ਦੁਬਾਰਾ ਤਿਆਰੀ ਤਕੜੇ ਹੋ ਕੇ ਕਰਨ, ਔਰ ਲੋਕ ਰਿਸਪੌਂਸ ਦੇਣਗੇ, ਜਿੱਤ ਵੀ ਹੋਊਗੀ ਇਹਨਾਂ ਦੀ, ਐਸੀ ਗੱਲ ਨਹੀਂ ਹੈ। ਪਰ ਅਜੇ ਫਿਲਹਾਲ ਮੇਰਾ ਖਿਆਲ ਹੈ ਹੁਣ ਹੋਰ ਐਵੇਂ ਨਾ ਗਲਤ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਦੂਜੇ ਪਾਸੇ ਕੱਲ੍ਹ ਉੱਥੇ ਹੋ ਹੀ ਜਾਣਾ ਉਹਨਾਂ ਦਾ, ਜਿਹੜਾ ਦੂਜੀਆਂ ਜਥੇਬੰਦੀਆਂ ਨੇ ਦਿੱਲੀ 'ਚ ਰੱਖਿਆ ਹੋਇਆ, ਉਹ ਵੀ ਪਤਾ ਲੱਗ ਜਾਊਗਾ ਕਿ ਕੀ ਕਹਿੰਦੇ ਨੇ ਜਾਂ ਕਿਸ ਤਰੀਕੇ ਨਾਲ ਤੁਰਦੇ ਨੇ। ਉਹਨਾਂ ਨੂੰ ਵੀ ਦਿਲ ਥੋੜ੍ਹਾ ਜਿਹਾ ਵੱਡਾ ਦਿਖਾਉਣਾ ਚਾਹੀਦਾ ਕਿ ਚਲੋ ਹੁਣ ਜਿਹੜੀ ਜੇ ਕਿਸੇ ਕੋਈ ਹਿੱਸਾ ਚਲਿਆ ਵੀ ਗਿਆ ਤਾਂ ਉਹਨੂੰ ਵੀ ਵਾਪਸ ਲਿਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਰਲ ਮਿਲ ਕੇ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਸਾਰੀ ਖਬਰਾਂ ਤੇ ਚਾਨਣਾ ਪਾਉਣ ਦੇ ਲਈ ਧੰਨਵਾਦ।
ਸ਼ੁਕਰੀਆ ਭੰਗੂ ਸਾਹਿਬ, thank you. ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਦੋਸਤੋ, ਮੇਰੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਦੇ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।